ਆ ਦੇਖੋ, ਇਹ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ Kalka ji Mandir ਦਿੱਲੀ ਤੋਂ, ਜਿੱਥੇ ਕਿ ਬੀਤੀ ਰਾਤ ਜਾਗਰਣ ਦੇ ਸਮੇਂ ਇਹ ਸਟੇਜ ਡਿੱਗ ਜਾਂਦੀ ਹੈ। ਦਰਅਸਲ ਸਟੇਜ ਦੇ ਉੱਪਰ ਇੰਨੇ ਲੋਕ ਚੜ੍ਹ ਜਾਂਦੇ ਨੇ ਕਿ ਸਟੇਜ ਟੁੱਟ ਕੇ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਕਿ 16 ਤੋਂ 17 ਲੋਕ ਜਿਹੜੇ ਨੇ ਉਹ ਘਾਇਲ ਦੱਸੇ ਗਏ ਨੇ, ਜ਼ਖਮੀ ਦੱਸੇ ਗਏ ਨੇ ਤੇ 45 ਸਾਲਾ ਇੱਕ ਔਰਤ ਦੀ ਮੌਕੇ ਤੇ ਉੱਥੇ ਮੌਤ ਹੋ ਜਾਂਦੀ ਹੈ, ਜਿਹੜੇ ਕਿ ਕਾਫੀ ਲੋਕ ਇਸ ਸਟੇਜ ਦੇ ਥੱਲੇ ਦੱਬੇ ਜਾਂਦੇ ਨੇ। ਹਾਲਾਂਕਿ ਲੋਕਾਂ ਨੂੰ ਇਹ ਨਹੀਂ ਸਮਝ ਆਉਂਦੀ ਕਿ ਇੱਕ ਸਟੇਜ ਦੇ ਉੱਪਰ ਇੰਨੇ ਲੋਕ ਕਿਉਂ ਚੜ੍ਹਦੇ ਨੇ। ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ Kalka ji Mandir ਦੇ ਵਿੱਚ ਬੀਤੀ ਰਾਤ ਜਾਗਰਣ ਹੁੰਦਾ ਹੈ, ਜਿੱਥੇ ਕਿ ਪੰਜਾਬੀ ਗਾਇਕ ਬੀ ਪਰਾਕ ਉੱਥੇ ਗਾ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਦੇਖਣ ਦੇ ਲਈ ਭੀੜ ਉਮੜਦੀ ਹੈ, ਹਜ਼ਾਰਾਂ ਦੇ ਵਿੱਚ ਲੋਕ ਉੱਥੇ ਪਹੁੰਚਦੇ ਨੇ ਤੇ ਜਦੋਂ ਸਟੇਜ ਦੇ ਉੱਪਰ ਗਾਇਨ ਹੁੰਦਾ ਤੇ ਉਸੇ ਸਮੇਂ ਕਿੰਨੇ ਲੋਕ ਜਿਹੜੇ ਨੇ ਉਹ ਸਟੇਜ ਦੇ ਉੱਪਰ ਚੜ੍ਹ ਜਾਂਦੇ ਨੇ ਤੇ ਸਟੇਜ ਇੰਨੇ ਲੋਕਾਂ ਦਾ ਭਾਰ ਨਹੀਂ ਝੱਲ ਪਾਉਂਦੀ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰਦਾ ਹੈ। ਇਹ ਭਿਆਨਕ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਰਾਤ ਕਰੀਬ 12:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਉਸ ਦੇ ਆਸ-ਪਾਸ ਇਹ ਦੁਰਘਟਨਾ ਹੋਈ ਹੈ, ਜਿੱਥੇ ਕਿ ਦਿੱਲੀ ਦੇ Kalka ji Mandir ਦੇ ਵਿੱਚ ਬੀ ਪਰਾਕ ਜਦੋਂ ਆਉਣਾ ਸੀਗਾ, ਉਹਨਾਂ ਨੂੰ ਵੇਖਣ ਦੇ ਲਈ ਹਜ਼ਾਰਾਂ ਦੀ ਭੀੜ ਉਮੜ ਆਈ ਤੇ ਜਦੋਂ ਸਾਰੇ ਲੋਕ ਹੀ ਸਟੇਜ ਤੇ ਚੜ੍ਹ ਪਏ ਤਾਂ ਸਟੇਜ ਤੋਂ ਉਹਨਾਂ ਦਾ ਭਾਰ ਨਹੀਂ ਝੱਲਿਆ ਗਿਆ ਤੇ ਮੌਕੇ ਤੇ ਜਦੋਂ ਸਟੇਜ ਟੁੱਟਦੀ ਹੈ, ਬਹੁਤ ਸਾਰੇ ਲੋਕ ਸਟੇਜ ਥੱਲੇ ਦੱਬੇ ਜਾਂਦੇ ਨੇ ਤੇ 16 ਤੋਂ 17 ਲੋਕ ਜਿਹੜੇ ਕਿ ਜ਼ਖਮੀ ਦੱਸੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ 45 ਸਾਲਾ ਮਹਿਲਾ ਦੀ ਮੌਕੇ ਤੇ ਮੌਤ ਦੀ ਵੀ ਖਬਰ ਸਾਹਮਣੇ ਆਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਖੌਫਨਾਕ ਤਸਵੀਰਾਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਵਾਰ ਮਾਸਟਰ ਸਲੀਮ ਉਹਨਾਂ ਦੇ ਨਾਲ ਵੀ ਹੋਇਆ ਸੀਗਾ ਕਿ ਜਦੋਂ ਕਿੰਨੇ ਸਾਰੇ ਲੋਕ ਸਟੇਜ ਤੇ ਚੜ੍ਹੇ ਸੀਗੇ ਤਾਂ ਸਟੇਜ ਜਿਹੜੀ ਟੁੱਟ ਗਈ ਸੀਗੀ, ਲੇਕਿਨ ਉਸ ਤੋਂ ਬਾਅਦ ਵੀ ਲੋਕ ਸਮਝਦੇ ਨਹੀਂ ਹੈ ਤੇ ਕਲਾਕਾਰਾਂ ਦੇ ਨਾਲ ਆਪਣੇ ਆਪ ਨੂੰ ਅੱਗੇ ਵਿਖਾਉਣ ਦੇ ਲਈ ਉਹਨਾਂ ਦੇ ਨਾਲ ਸਟੇਜ ਤੇ ਚੜ੍ਹਦੇ ਨਜ਼ਰ ਆਉਂਦੇ ਨੇ। ਸੋ ਇਹੋ ਜਿਹੇ ਹਾਦਸੇ ਕਈ ਵਾਰ ਵੇਖਣ ਨੂੰ ਮਿਲੇ ਨੇ। ਸੋ ਅੱਜ ਵੀ ਜਦੋਂ ਬੀਤੀ ਰਾਤ ਦਿੱਲੀ ਦੇ Kalka ji Mandir ਤੋਂ ਇੱਕ ਖਬਰ ਸਾਹਮਣੇ ਆਈ ਹੈ, ਦੇਖ ਸਕਦੇ ਹੋ ਭਿਆਨਕ ਤਸਵੀਰਾਂ ਨੇ, ਜਿੱਥੇ ਕਿ ਲੋਕ ਜ਼ਿਆਦਾ ਤਾਦਾਦ ਦੇ ਵਿੱਚ ਸਟੇਜ ਤੇ ਚੜ੍ਹ ਜਾਂਦੇ ਨੇ ਤੇ ਉਸ ਤੋਂ ਬਾਅਦ ਇਹੋ ਜਿਹਾ ਭਿਆਨਕ ਹਾਦਸਾ ਵਾਪਰਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਕਰੀਬ 12:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਉਸ ਦੇ ਆਸ-ਪਾਸ ਇਹ ਦੁਰਘਟਨਾ ਹੋਈ ਹੈ, ਜਿੱਥੇ ਕਿ ਦਿੱਲੀ ਦੇ Kalka ji Mandir ਦੇ ਵਿੱਚ ਬੀ ਪਰਾਕ ਜਦੋਂ ਆਉਣਾ ਸੀਗਾ, ਉਹਨਾਂ ਨੂੰ ਵੇਖਣ ਦੇ ਲਈ ਹਜ਼ਾਰਾਂ ਦੀ ਭੀੜ ਉਮੜ ਆਈ ਤੇ ਜਦੋਂ ਸਾਰੇ ਲੋਕ ਹੀ ਸਟੇਜ ਤੇ ਚੜ੍ਹ ਪਏ ਤਾਂ ਸਟੇਜ ਤੋਂ ਉਹਨਾਂ ਦਾ ਭਾਰ ਨਹੀਂ ਝੱਲਿਆ ਗਿਆ ਤੇ ਮੌਕੇ ਤੇ ਜਦੋਂ ਸਟੇਜ ਟੁੱਟਦੀ ਹੈ, ਬਹੁਤ ਸਾਰੇ ਲੋਕ ਸਟੇਜ ਥੱਲੇ ਦੱਬੇ ਜਾਂਦੇ ਨੇ ਤੇ 16 ਤੋਂ 17 ਲੋਕ ਜਿਹੜੇ ਕਿ ਜ਼ਖਮੀ ਦੱਸੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ 45 ਸਾਲਾ ਮਹਿਲਾ ਦੀ ਮੌਕੇ ਤੇ ਮੌਤ ਦੀ ਵੀ ਖਬਰ ਸਾਹਮਣੇ ਆਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਖੌਫਨਾਕ ਤਸਵੀਰਾਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਵਾਰ ਮਾਸਟਰ ਸਲੀਮ ਉਹਨਾਂ ਦੇ ਨਾਲ ਵੀ ਹੋਇਆ ਸੀਗਾ ਕਿ ਜਦੋਂ ਕਿੰਨੇ ਸਾਰੇ ਲੋਕ ਸਟੇਜ ਤੇ ਚੜ੍ਹੇ ਸੀਗੇ ਤਾਂ ਸਟੇਜ ਜਿਹੜੀ ਟੁੱਟ ਗਈ ਸੀਗੀ, ਲੇਕਿਨ ਉਸ ਤੋਂ ਬਾਅਦ ਵੀ ਲੋਕ ਸਮਝਦੇ ਨਹੀਂ ਹੈ ਤੇ ਕਲਾਕਾਰਾਂ ਦੇ ਨਾਲ ਆਪਣੇ ਆਪ ਨੂੰ ਅੱਗੇ ਵਿਖਾਉਣ ਦੇ ਲਈ ਉਹਨਾਂ ਦੇ ਨਾਲ ਸਟੇਜ ਤੇ ਚੜ੍ਹਦੇ ਨਜ਼ਰ ਆਉਂਦੇ ਨੇ। ਸੋ ਇਹੋ ਜਿਹੇ ਹਾਦਸੇ ਕਈ ਵਾਰ ਵੇਖਣ ਨੂੰ ਮਿਲੇ ਨੇ। ਸੋ ਅੱਜ ਵੀ ਜਦੋਂ ਬੀਤੀ ਰਾਤ ਦਿੱਲੀ ਦੇ Kalka ji Mandir ਤੋਂ ਇੱਕ ਖਬਰ ਸਾਹਮਣੇ ਆਈ ਹੈ, ਦੇਖ ਸਕਦੇ ਹੋ ਭਿਆਨਕ ਤਸਵੀਰਾਂ ਨੇ, ਜਿੱਥੇ ਕਿ ਲੋਕ ਜ਼ਿਆਦਾ ਤਾਦਾਦ ਦੇ ਵਿੱਚ ਸਟੇਜ ਤੇ ਚੜ੍ਹ ਜਾਂਦੇ ਨੇ ਤੇ ਉਸ ਤੋਂ ਬਾਅਦ ਇਹੋ ਜਿਹਾ ਭਿਆਨਕ ਹਾਦਸਾ ਵਾਪਰਦਾ ਹੈ। ਤਸਵੀਰਾਂ ਦੇਖ ਸਕਦੇ ਹੋ।